ਬਾਈ ਨੇ ਹਵੇਲੀ ਵਾਸਤੇ ਬਾਈ ਸੋਫਾ ਤਿਆਰ ਕਰਵਾਇਆ ਆ। ਕਢਾਈ ਕਢਾਈ ਇਹ 30 35 ਹਜ਼ਾਰ ਚ ਪੈ ਜਾਂਦੀ ਹੈ ਕਹਿੰਦੇ। ਇਹ ਬਾਵਾ ਮਹਿੰਗਾ ਹੋਊ, 2.5-3 ਲੱਖ ਦਾ ਹੋਊਗਾ ਜੀ ਫਿਰ ਤਾਂ।
ਬਾਈ ਜੀ, ਇਹ ਕਾਰਵਿੰਗ ਵਾਲੇ ਸੋਫੇ ਆ ਗਏ ਹਵੇਲੀਆਂ ਵਾਸਤੇ।
ਹਾਂਜੀ।
ਇਹ ਲਗਜ਼ਰੀ ਸੋਫਿਆਂ 'ਚ ਆ ਜਾਂਦੇ। ਇਹਦੀ ਅੱਜ ਕੱਲ੍ਹ ਡਿਮਾਂਡ ਬਹੁਤ ਹੈ।
ਹੂੰ।
ਜਿਹਦੇ ਬਾਈ ਨੇ ਕੋਈ ਵਧੀਆ ਸ਼ੌਂਕ ਨਾਲ ਕੋਠੀ ਬਣਾਈ ਹੈ, ਹਾਂ, ਸ਼ੌਂਕ ਨਾਲ ਜਿਹਨੇ ਕੋਠੀ ਬਣਾਈ ਹੈ, ਉਹਦੀ ਇੱਛਾ ਜ਼ਰੂਰ ਹੁੰਦੀ ਹੈ ਵੀ ਆਹ ਸੋਫਾ ਲਾਵਾਂ, ਪਰ ਹਰੇਕ ਦੇ ਪਹੁੰਚ 'ਚ ਨਹੀਂ ਆਉਂਦਾ ਗਾ।
ਅਗਲਾ ਕਹਿੰਦਾ ਵੀ ਹਵੇਲੀ 'ਚ ਤਾਂ ਅਸੀਂ ਆਹੀ ਰੱਖਾਂਗੇ। ਹੂੰ। ਤੁਸੀਂ ਮਹਿੰਗੀ ਵਾਲਾ ਵੇਚ ਦੋ ਜੀ, ਅਗਲਾ ਕੀ ਕਰੇ ਵਿਚਾਰਾ ਜੀ।
ਬਾਈ ਜੀ, ਗੱਲ ਇਹ ਹੈ, ਅਸੀਂ ਨਹੀਂ ਮਹਿੰਗਾ ਵੇਚਦੇ, ਬਾਜ਼ਾਰ 'ਚ ਵਿਕਦਾ, ਬਾਜ਼ਾਰ 'ਚ 2.5 2.75 ਲੱਖ ਦਾ ਵਿਕਦਾ ਹੈਗਾ, ਪਰ ਆਪਾਂ 2.5 2.75 ਲੱਖ ਨਹੀਂ ਦੇਣਾ।
ਹੂੰ। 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 ਤੁਸੀਂ ਦੋ ਦਾ ਦੇ ਦੋਗੇ, ਹੋਰ ਕੀ ਹੈ ਜੀ।
ਨਹੀਂ ਬਾਈ ਜੀ, ਆਪਾਂ ਤਾਂ ਗਾਹਕ ਦਾ ਸ਼ੌਂਕ ਪੂਰਾ ਕਰਨਾ ਹੈਗਾ।
ਹਾਂਜੀ। ਹਾਂਜੀ।
ਆਪਾਂ ਇਹ ਸੋਫਾ ਸਿਰਫ ਹੀ ਉਹਨੂੰ 1,35,000 'ਚ ਦੇਣਾ ਹੈਗਾ। ਔਰ ਮਾਰਬਲ ਵਾਲਾ ਸੋਫਾ ਹੈਗਾ, ਓਨੈਕਸ ਮਾਰਬਲ ਲੱਗਿਆ ਹੋਇਆ, ਜਿਹੜਾ ਪੂਰੀ ਮਾਰਕੀਟ ਦੇ ਵਿੱਚ ਕੋਈ ਵੀ ਓਨੈਕਸ ਮਾਰਬਲ ਲਾ ਕੇ ਨਹੀਂ ਦਿੰਦਾ।
1,35,000। ਹੂੰ। ਹੂੰ। ਨਹੀਂ, ਤੁਸੀਂ 1 2 3 4 ਕਦੇ ਬਾਅਦ ਚ ਇਹ ਨਾ ਕਹਦੇ ਵੀ ਆਹ ਵਿੱਚ ਨਹੀਂ ਹੈਗੇ ਬਾਈ।
ਇਹ ਸਾਰਾ ਕੁਝ ਨਾਲ ਹੈ ਬਾਈ ਜੀ।
ਇਹ ਵਿੱਚ ਹੀ ਆ।
ਇਸ ਰੰਗ ਦੇ ਵਿੱਚ ਜਿਹੜਾ ਤੁਹਾਨੂੰ ਚੀਜ਼ ਦਿਖ ਰਹੀ ਹੈਗੀ, ਸਾਰਾ ਸੈੱਟ ਨਾਲ ਹੈ।
ਹੂੰ।
9 ਸੀਟਰ ਸੋਫਾ, 9 ਬੰਦੇ ਬੈਠਣਗੇ, ਨਾਲ ਟੇਬਲ ਹੈ।
ਹੂੰ।
ਔਰ ਸਭ ਤੋਂ ਵੱਡੀ ਗੱਲ ਹੈ, ਓਨੈਕਸ ਮਾਰਬਲ ਵਾਲਾ ਟੇਬਲ ਹੈਗਾ।
15 ਤੋਂ 20 ਕਲਰ ਇਹਦੇ ਵਿੱਚ, ਜਿਹੜਾ ਤੁਹਾਨੂੰ ਪਸੰਦ ਆਉਂਦਾ ਉਹ ਤੁਸੀਂ ਖਰੀਦ ਲਿਓ। ਆਹ ਦੇਖ ਲਓ ਜੀ, ਸਾਰੇ ਕਲਰ ਪਏ ਆ। ਤੇ ਡਿਲੀਵਰੀ ਨਾਲ ਫਰੀ ਦਵਾਂਗੇ ਜੀ?
ਬਾਈ ਜੀ ਹਾਂ, ਤੁਸੀਂ ਪਸੰਦ ਕਰੋ ਕਲਰ, ਆਰਡਰ ਦਿਓ, ਡਿਲੀਵਰੀ ਪੂਰੇ ਪੰਜਾਬ 'ਚ ਫ੍ਰੀ ਦੇਵਾਂਗੇ ਆਪਾਂ।
ਹਾਂਜੀ।